ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਅਰਵਿੰਦ ਕੇਜਰੀਵਾਲ ਫਿਰ ਪੇਸ਼ ਨਹੀਂ ਹੋਏ ਈਡੀ ਮੂਹਰੇ। ਵੈਸੇ ਹੁਣ ਸ਼ਰਾਬ ਘੁਟਾਲੇ 'ਚ ਨਹੀਂ ਜਨਾਬ, ਉਹ ਜਿਹੜਾ ਜਲ ਬੋਰਡ ਮਾਮਲਾ, ਉਸ ਮਾਮਲੇ 'ਚ ਈਡੀ ਨੇ ਸੰਮਣ ਦਿੱਤਾ ਸੀ, ਪਰ ਅਰਵਿੰਦ ਕੇਜਰੀਵਾਲ ਪੇਸ਼ ਨਹੀਂ ਹੋਏ। ਜਦੋਂ ਕਿ ਸ਼ਰਾਬ ਘੁਟਾਲੇ ਮਾਮਲੇ 'ਚ ਵੀ ਨੌਵਾਂ ਸੰਮਣ ਆ ਚੁੱਕਿਆ ਤੇ ਉਹਨਾਂ ਨੇ 21 ਤਰੀਕ ਨੂੰ ਪੇਸ਼ ਹੋਣ ਦੀ ਹਦਾਇਤ ਵੀ ਕੀਤੀ ਹੈ, ਸੋ ਉਸ ਦਿਨ ਵੀ ਪੇਸ਼ ਹੋਣ ਦੀ ਆਸ ਨਹੀਂ ਹੈ। ਸੋ ਚਲੋ, ਅਰਵਿੰਦ ਕੇਜਰੀਵਾਲ ਤਾਂ ਉਸ ਮਾਮਲੇ ਦੇ ਵਿੱਚ ਪੇਸ਼ ਨਹੀਂ ਹੋਏ, ਪਰ ਇੱਧਰ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਕਟਹਿਰੇ 'ਚ ਖੜਾ ਕਰ ਲਿਆ। ਜੀ ਹਾਂ, ਪੰਜਾਬ ਦੇ 92 ਐਮਐਲਏ ਨੇ ਤੇ ਹਰ ਲੋਕ ਸਭਾ ਹਲਕੇ ਦੇ ਵਿੱਚ ਜੇਕਰ ਤੁਸੀਂ ਦੇਖੋ ਤਾਂ 9-9 ਵਿਧਾਨ ਸਭਾ ਹਲਕੇ ਆਉਂਦੇ ਨੇ। 9 ਵਿਧਾਨ ਸਭਾ ਹਲਕਿਆਂ ਦਾ ਮਤਲਬ 10 ਗੁਣਾ 9, 90 ਐਮਐਲਏ ਦਾ ਮਤਲਬ ਤਾਂ ਇੰਨੀਆਂ 10 ਸੀਟਾਂ ਤਾਂ, 9-10 ਸੀਟਾਂ ਤਾਂ ਸਿੱਧੀਆਂ ਬਣਦੀਆਂ ਨੇ ਕਿ ਭਾਈ 10 ਸੀਟਾਂ ਸਾਨੂੰ ਜਿਤਾ ਕੇ ਦਿਓ, ਕਿਉਂਕਿ ਸਾਡੇ ਕੋਲ 90-92 ਐਮਐਲਏ ਤਾਂ ਹੈਗੇ ਨੇ। ਹੁਣ ਇਹ ਹਦਾਇਤ ਐਮਐਲਏ ਨੂੰ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਕੀ ਕੀਤੀ ਆ? ਕਹਿੰਦੇ ਜੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਆਪਣੇ ਸਾਰੇ ਜੇਤੂ ਐਮਐਲਏਆਂ ਨੂੰ ਮੂੰਹ ਜ਼ਬਾਨੀ ਕਹਿ ਲਓ, ਫੋਨੀ ਫਰਮਾਨ ਕਹਿ ਲਓ, ਇੱਕ ਫਰਮਾਨ ਭੇਜਿਆ ਕਿ ਤੁਹਾਡੇ ਹਲਕੇ ਚੋਂ ਸਾਨੂੰ ਆਮ ਆਦਮੀ ਪਾਰਟੀ ਦੇ ਐਮਪੀ ਦੀ ਲੀਡ ਚਾਹੀਦੀ ਹੈ। ਸੁਸ਼ੀਲ ਰਿੰਕੂ ਜੀ ਗਏ ਹੋਏ ਸੀ ਤੇ ਕਹਿੰਦੇ ਜੀ ਇਹ ਤੇ ਰੌਲਾ ਪਈ ਗਿਆ ਕਿ ਚੱਲੇ ਜੀ ਚੱਲੇ। ਉਹ ਕਹਿੰਦੇ ਨਹੀਂ ਭਾਈ, ਆਮ ਆਦਮੀ ਪਾਰਟੀ ਚ ਆ ਕੇ ਪ੍ਰਚਾਰ ਸ਼ੁਰੂ ਕਰਨ ਲੱਗਿਆ। ਕਰਮਜੀਤ ਅਨਮੋਲ ਨੇ ਕਹਿੰਦੇ ਜੀ ਰੋਡ ਸ਼ੋਅ ਕੱਢ ਕੇ ਬੱਲੇ ਬੱਲੇ ਖੱਟ ਲਈ ਕਿ ਲਓ ਜੀ ਦੇਖੋ ਕਿਹੋ ਜਿਹਾ ਭਰਵਾਂ ਹੁੰਗਾਰਾ ਮਾਹੌਲ ਬਣਾਤਾ ਕਹਿੰਦੇ। ਪਰ ਐਮਐਲਏਆਂ ਦੇ ਸਾਹ ਸੁੱਕ ਗਏ ਪਏ ਨੇ। 92 ਐਮਐਲਏ ਨੂੰ ਇਸ ਗੱਲ ਦਾ ਫਿਕਰ ਹੈ ਕਿ ਅਸੀਂ ਐਮਐਲਏ ਹੁੰਦਿਆਂ ਵੀ ਐਮਐਲਏ ਜੇ ਨਾ ਰਹੇ ਫਿਰ ਕੁਛ ਨਹੀਂ। ਪਰ ਤੁਸੀਂ ਕਹਿਣਾ ਇਹ ਕਿਵੇਂ ਹੋ ਸਕਦਾ? ਜਨਾਬ, ਆਮ ਆਦਮੀ ਪਾਰਟੀ ਨੇ ਆਪਣੇ ਐਮਐਲਏ ਨੂੰ ਸਖਤ ਹਦਾਇਤ ਕੀਤੀ ਹੈ ਕਿ ਤੁਹਾਡੇ ਤੁਹਾਡੇ ਹਲਕੇ ਦੇ ਵਿੱਚੋਂ ਹਰ ਆਮ ਆਦਮੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਦਾ ਉਮੀਦਵਾਰ ਲੀਡ ਲੈ ਕੇ ਨਿਕਲਣਾ ਚਾਹੀਦਾ। ਜੇ ਤੁਸੀਂ ਐਮਐਲਏ ਬਣ ਕੇ ਨਿਕਲੇ ਹੋ ਤਾਂ ਹੁਣ ਉਸ ਨੂੰ ਵੀ ਤੁਹਾਡੇ ਹਲਕੇ ਚੋਂ ਐਮਐਲਏ ਜਿੰਨੀ ਵੋਟ ਪੈਣੀ ਚਾਹੀਦੀ ਹੈ। ਜੇ ਉਨੀ ਨਹੀਂ ਤਾਂ ਸਭ ਤੋਂ ਵੱਧ ਵੋਟ ਜ਼ਰੂਰ ਪੈਣੀ ਚਾਹੀਦੀ ਹੈ, ਲੀਡ ਉਹਦੀ ਹੋਣੀ ਚਾਹੀਦੀ ਹੈ। ਜਿਹੜੇ ਐਮਐਲਏ ਦੇ ਹਲਕੇ ਚੋਂ ਐਮਪੀ ਦੀ ਲੀਡ ਨਹੀਂ ਹੋਊਗੀ, ਕਹਿੰਦੇ ਜੀ ਉੱਥੇ ਫਿਰ ਐਮਐਲਏ ਦੇ ਪਰ ਕੁਤਰ ਦਿੱਤੇ ਜਾਣਗੇ। ਹੁਣ ਐਮਐਲਏ ਨੂੰ ਐਮਐਲਏ ਸ਼ਿਪ ਤੋਂ ਤੁਸੀਂ ਹਟਾ ਨਹੀਂ ਸਕਦੇ, ਤੇ ਫਿਰ ਕੀ ਕਰੂਗੀ ਪਾਰਟੀ? ਕਹਿੰਦੇ ਜੀ ਚੋਣ ਇੰਚਾਰਜ, ਹਲਕਾ ਇੰਚਾਰਜ, ਕਹਿੰਦੇ ਜੀ ਫਿਰ ਐਮਐਲਏ ਹਲਕਾ ਹੋ ਜਾਊਗਾ, ਨਵਾਂ ਹਲਕਾ ਇੰਚਾਰਜ ਲੱਗ ਜਾਊਗਾ ਤੇ ਐਮਐਲਏ ਵਾਲੀਆਂ ਪਾਵਰਾਂ ਚੁੱਪਚਾਪ ਉਹਨੂੰ ਮਿਲ ਜਾਣਗੀਆਂ। ਥਾਣੇ, ਕਚਹਿਰੀ, ਡੀਐਸਪੀ, ਐਸਐਸਪੀ, ਡੀਸੀ ਸਭ ਕਹਿੰਦੇ ਫਿਰ ਉਹਦੀ ਚੱਲੂਗੀ। ਤੇ ਜਿੱਥੇ ਆਮ ਆਦਮੀ ਪਾਰਟੀ ਦਾ ਐਮਐਲਏ ਨਹੀਂ ਹੈਗਾ, ਉੱਥੇ ਪਹਿਲਾਂ ਹੀ ਹਲਕਾ ਇੰਚਾਰਜ ਹੈਗੇ ਨੇ। ਸੋ ਜੇਕਰ ਉਹਨਾਂ ਦੀ ਅਗਵਾਈ 'ਚ ਵੀ ਇਹ ਕੰਮ ਇਦਾਂ ਨਾ ਹੋਇਆ, ਫਿਰ ਉੱਥੇ ਹਲਕਾ ਇੰਚਾਰਜ ਵੀ ਬਦਲ ਦਿੱਤੇ ਜਾਣਗੇ। ਸੋ ਜੀ ਇਹ ਫਰਮਾਨ ਕਹਿੰਦੇ ਹੁਣ ਨਾ ਤਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਮੰਨੇ ਕਿ ਹਾਂ ਅਸੀਂ ਇਹ ਫਰਮਾਨ ਦਿੱਤਾ, ਨਾ ਐਮਐਲਏ ਮੰਨਣ, ਪਰ ਅਖਬਾਰਾਂ ਦੀਆਂ ਸੁਰਖੀਆਂ, ਮੀਡੀਆ ਦੀਆਂ ਖਬਰਾਂ ਤੇ ਚਰਚਾਵਾਂ ਇਸ ਗੱਲ ਦਾ ਦਮ ਭਰਦੀਆਂ ਨੇ ਕਿ ਦਿੱਲੀ ਤੋਂ ਹੁਕਮ ਚੜ੍ਹਿਆ ਕਿ ਹਰ ਐਮਐਲਏ ਦੇ ਹਲਕੇ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਜੇਕਰ ਲੀਡ ਲੈ ਕੇ ਨਾ ਨਿਕਲਿਆ ਤਾਂ ਫਿਰ ਤੁਸੀਂ ਤਿਆਰ ਰਹੋ, ਤੁਹਾਡੇ ਲਈ ਇੱਕ ਨਵਾਂ ਹਲਕਾ ਇੰਚਾਰਜ ਲਾਇਆ ਜਾਊਗਾ, ਫਿਰ ਉਹ ਐਮਐਲਏ ਦੀ ਭੂਮਿਕਾ 'ਚ ਹੋਊਗਾ, ਤੁਸੀਂ ਬਸ ਐਮਐਲਏ ਬਣੇ ਰਹੋ ਤੇ ਅਗਲੀ ਵਾਰ ਟਿਕਟ ਦੀ ਵੀ ਛੁੱਟੀ ਫਿਰ। ਸੋ ਇਸ ਡਰ ਨੇ ਆਮ ਆਦਮੀ ਪਾਰਟੀ ਨੂੰ ਪੜ੍ਹਨੇ ਪਾਇਆ, ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਪੜ੍ਹਨੇ ਪਾਇਆ ਤੇ ਕਹਿੰਦੇ ਜੀ ਭੱਜ ਨੱਠ ਲੱਗ ਪਈ ਸ਼ੁਰੂ ਹੋ ਗਈ। ਚਲੋ ਇੱਥੋਂ ਤੱਕ ਤਾਂ ਭੱਜ ਨੱਠ ਠੀਕ ਆ, ਪਰ ਕਹਿੰਦੇ ਸਭ ਤੋਂ ਵੱਧ ਫਿਕਰ ਤਾਂ ਪੰਜਾਬ 'ਚ ਕਾਂਗਰਸ ਪਾਰਟੀ ਨੂੰ ਹੈ। ਲੀਡਰ ਹੀ ਨਹੀਂ ਟਿਕਦਾ ਕੋਈ, ਇੱਕ ਜਾਂਦਾ ਦੂਏ ਦੀ ਖਬਰ ਆ ਜਾਂਦੀ। ਅਜੇ ਜੀਪੀ ਵਾਲੀ ਖਬਰ ਠੰਡੀ ਨਹੀਂ ਹੋਈ ਸੀ ਕਿ ਪ੍ਰਨੀਤ ਕੌਰ ਚਲੀ ਗਈ। ਚਲੋ ਕਹਿੰਦੇ ਪ੍ਰਨੀਤ ਕੌਰ ਵਾਲਾ ਤਾਂ ਪਤਾ ਹੀ ਸੀ, ਕੋੜਾ ਕੁੱਟ ਭਰ ਲੈਂਦੇ ਆ, ਪਰ ਇਹ ਸਭ ਦੇ ਦਰਮਿਆਨ ਜਦੇ ਪਤਾ ਲੱਗਿਆ ਕਿ ਚੱਬੇਵਾਲ ਸਾਹਿਬ ਚਲੇ ਗਏ, ਰਾਜਕੁਮਾਰ ਚੱਬੇਵਾਲ ਜੀ ਸ਼ਾਮਲ ਹੋ ਗਏ ਤੇ ਅਜੇ ਡਰ ਕਹਿੰਦੇ ਹੋਰ ਖੜਾ। ਵੈਸੇ ਤਾਂ ਅੱਜ ਅਕਾਲੀ ਦਲ ਦੇ ਐਮਐਲਏ ਸੁੱਖੀ ਦੀ ਵੀ ਖਾਸਾ ਰੌਲਾ ਪੈ ਗਿਆ ਸੀ। ਡਾਕਟਰ ਸੁੱਖੀ ਬੜੇ ਸੂਝਵਾਨ ਸਿਆਣੇ ਲੀਡਰ ਮੰਨੇ ਜਾਂਦੇ ਨੇ, ਬੜੇ ਨੇਕਦਿਲ ਇਨਸਾਨ ਮੰਨੇ ਜਾਂਦੇ ਨੇ ਤੇ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਨਾਲ ਮੁਲਾਕਾਤ ਹੋ ਗਈ ਤੇ ਮੀਡੀਆ ਤੇ ਸਿਆਸੀ ਗਲਿਆਰਿਆਂ ਚਰਚਾ ਹੋ ਗਈ ਕਿ ਲਓ ਜੀ ਡਾਕਟਰ ਸੁੱਖੀ ਵੀ ਚੱਲੇ, ਬੰਗਾ ਤੋਂ ਐਮਐਲਏ ਨੇ ਆਮ ਅਕਾਲੀ ਦਲ ਦੇ, ਐਮਪੀ ਦੀ ਚੋਣ ਲੜੀ ਸੀ ਸੁਸ਼ੀਲ ਰਿੰਕੂ ਦੇ ਖਿਲਾਫ। ਸੋ ਜੀ ਕਹਿੰਦੇ ਇੱਧਰ ਰੌਲਾ ਤਾਂ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਦਾ ਵੀ ਪੈ ਲਿਆ, ਕਹਿੰਦੇ ਜੀ ਉਹ ਚੱਲੇ, ਪਰ ਉਹ ਅਗਲੇ ਕਹਿੰਦੇ ਭਾਈ ਨਹੀਂ, ਅਸੀਂ ਆਪਣੀ ਪਾਰਟੀ 'ਚ ਹੈਗੇ ਹਾਂ। ਪਰ ਸਭ ਤੋਂ ਵੱਧ ਝਟਕੇ ਜਿਹੜੇ ਲੱਗ ਰਹੇ ਨੇ ਉਹ ਕਾਂਗਰਸ ਨੂੰ ਲੱਗ ਰਹੇ ਨੇ ਤੇ ਕਾਂਗਰਸ ਫੇਰ ਵੀ ਕਹਿੰਦੀ ਹੈ ਕਿ ਅਸੀਂ ਚੰਗੀ ਪੋਜੀਸ਼ਨ 'ਚ ਹਾਂ। ਤੇ ਕੀ ਇਹਦਾ ਮਤਲਬ ਭਾਜਪਾ ਤੇ ਆਮ ਆਦਮੀ ਪਾਰਟੀ ਇੰਨੀ ਮਾੜੀ ਸਥਿਤੀ 'ਚ ਹੈ ਕਿ ਉਹਦਾ ਸਰਦਾ ਹੀ ਨਹੀਂਗਾ, ਲੀਡਰ ਲਿਆਈ ਜਾਓ, ਵਰਕਰ ਹੈ ਨਹੀਂ, ਪੁਰਾਣੇ ਵਰਕਰਾਂ ਦਾ ਮੁੱਲ ਹੀ ਨਹੀਂ, ਇੰਨੇ ਸਾਲਾਂ ਤੋਂ ਜਿਹੜੇ ਝੰਡੇ ਲਾਉਂਦੇ ਆਏ, ਦਰੀਆਂ ਵਿਛਾਉਂਦੇ ਆਏ, ਰੈਲੀਆਂ 'ਚ ਗੱਡੀਆਂ ਭਰ ਕੇ ਲਿਆਉਂਦੇ ਰਹੇ, ਉਹਨਾਂ ਦਾ ਮੁੱਲ ਹੀ ਨਹੀਂ। ਤੇ ਇੱਧਰ ਕਾਂਗਰਸ ਕੋਲ ਇਹੋ ਜਿਹੇ ਕਿਹੜੀ ਗਿੱਦੜ ਸਿੰਗੀ ਪਈ ਹੈ ਕਿ ਉਹਨਾਂ ਦੇ ਲੀਡਰ ਪੱਟ ਪੱਟ ਲਈ ਜਾਓ। ਭਾਈ 20 ਲੀਡਰ ਜਾ ਚੁੱਕੇ ਨੇ ਹੁਣ ਤੱਕ, 20 ਤੋਂ ਵੀ ਵੱਧੇ ਨੇ, ਮੈਂ ਚਿਹਰਿਆਂ ਦੀ ਗੱਲ ਕਰ ਰਿਹਾ, ਉਹ ਤਾਂ ਦਰਜਨਾਂ ਦੇ ਹਿਸਾਬ ਨਾਲ ਗਏ ਹੋਣੇ। ਜਦੋਂ ਇੱਕ ਬੜਾ ਲੀਡਰ ਜਾਂਦਾ ਤਾਂ ਉਹਦੇ ਨਾਲ 10 20 ਤਾਂ ਹੋਰ ਵੀ ਜਾਂਦੇ ਆ ਨਾ। ਆਪਾਂ ਵੱਡੇ ਨਾਮੀ ਗ੍ਰਾਮੀ ਚਿਹਰੇ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ ਕਿ ਪੰਜਾਬ ਅਸੀਂ ਚਲਾਉਂਦੇ ਆ, ਪੰਜਾਬ ਸਾਡੇ ਸਿਰ ਤੇ ਹੀ ਚੱਲਦਾ, ਜੇਕਰ ਮੈਂ ਉਹਨਾਂ ਲੀਡਰਾਂ ਦੀ ਗੱਲ ਕਰਾਂ ਤਾਂ ਕਾਂਗਰਸ ਦੇ 20 ਦੇ ਕਰੀਬ ਅਜਿਹੇ ਲੀਡਰ ਨੇ ਜਿਹੜੇ ਹੁਣ ਤੱਕ ਪਾਰਟੀ ਬਦਲ ਚੁੱਕੇ ਨੇ, ਚਾਹੇ ਉਹ ਮਤਲਬ ਆਮ ਆਦਮੀ ਪਾਰਟੀ ਕੰਨੀ ਗਏ ਹੋਣ ਤੇ ਚਾਹੇ ਉਹ ਭਾਜਪਾ ਕੰਨੀ। ਗਿਣਤੀ ਭਾਜਪਾ ਕੰਨੀ ਖਾਸੀ ਆ, ਉਹਨਾਂ ਚੋਂ ਤਿੰਨ ਚਾਰ ਤਾਂ ਮੁੜ ਵੀ ਆਏ ਸੀ, ਹੈ ਨਾ, ਤਿੰਨਾਂ ਨੇ ਤਾਂ ਵਾਪਸੀ ਵੀ ਕਰ ਲਈ ਸੀ, ਗੁਰਪ੍ਰੀਤ ਕਾਂਗੜ, ਰਾਜਕੁਮਾਰ ਵੇਰਕਾ ਤੇ ਬਲਬੀਰ ਸਿੱਧੂ ਨੇ। ਪਰ ਫਿਰ ਵੀ ਜਾਣ ਵਾਲੇ 'ਚ ਤਾਂ ਇੱਕ ਵਾਰ ਨਾਂ ਆਊਗਾ ਨਾ, ਇਹ ਤਾਂ ਰਿਕਾਰਡ ਚੜ੍ਹ ਗਿਆ ਨਾ, ਇੱਕ ਵਾਰ ਬੀਜੇਪੀ 'ਚ ਗਏ ਸੀ। ਬੇਸ਼ੱਕ ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਜੀਪੀ ਹੋਰੀ, ਪ੍ਰਨੀਤ ਕੌਰ, ਰਾਜਕੁਮਾਰ ਚੱਬੇਵਾਲ, ਇਹ ਤੋਂ ਬਿਨਾਂ ਜੇਕਰ ਮੈਂ ਗੱਲ ਕਰਾਂ ਤਾਂ ਕੈਪਟਨ ਅਮਰਿੰਦਰ ਸ਼ੁਰੂ 'ਚ, ਜਿੱਦਾਂ ਹੀ ਮਤਲਬ ਕਿ ਸਰਕਾਰ ਬਦਲੀ, ਜਾਂ ਸਰਕਾਰ ਵੀ ਨਹੀਂ ਬਦਲੀ, ਮੁੱਖ ਮੰਤਰੀ ਦੀ ਕੁਰਸੀ ਗਈ, ਮੁੱਖ ਮੰਤਰੀ ਦੀ ਕੁਰਸੀ ਗਈ ਤਾਂ ਉਹ ਤੋਂ ਬਾਅਦ ਨਾਰਾਜ਼ ਹੋ ਕੇ ਆਪਣੀ ਪਾਰਟੀ ਬਣਾ ਲਈ ਤੇ ਫਿਰ ਭਾਜਪਾ ਸ਼ਾਮਲ ਹੋ ਗਏ। ਬੇਟੀ ਵੀ ਨਾਲੇ ਚੱਲ ਗਈ। ਉਹ ਤੋਂ ਬਾਅਦ ਬੇਟੀ ਦੇ ਜਾਣ ਤੋਂ ਬਾਅਦ ਫਿਰ ਪਰਨੀਤ ਕੌਰ ਕਹਿੰਦੇ ਗਈ ਹੋਈ ਆ, ਪਰ ਐਮਪੀ ਵਾਲਾ ਮਸਲਾ ਸੀ, ਇਸ ਲਈ ਹੁਣ ਸ਼ਾਮਲ ਹੋ ਗਈ। ਇੱਧਰ ਤੁਸੀਂ ਨਾ ਜੇ ਮੈਂ ਝਾਤ ਮਾਰ, ਜਿਵੇਂ ਗੁਰਪ੍ਰੀਤ ਕਾਂਗੜ ਦੀ ਗੱਲ ਕਰਦਾ, ਮਨਪ੍ਰੀਤ ਬਾਦਲ ਦੀ ਗੱਲ ਕਰ ਲਈਏ, ਸੁਨੀਲ ਜਾਖੜ ਦੀ ਗੱਲ ਕਰ ਲਈਏ, ਹੈ ਨਾ, ਰਾਜਕੁਮਾਰ ਵੇਰਕਾ ਇੱਕ ਵਾਰ ਗਏ, ਬਲਬੀਰ ਸਿੱਧੂ ਵੀ ਗਏ, ਉਹ ਤੋਂ ਬਾਅਦ ਫਤਿਹ ਜੰਗ ਬਾਜਵਾ, ਹੈ ਨਾ ਜੀ, ਫਿਰ ਹਰਵਿੰਦਰ ਸਿੰਘ ਲਾਡੀ, ਜੀਤਮਿੰਦਰ ਸਿੱਧੂ, ਹੈਂ, ਫਿਰ ਰਾਣਾ ਗੁਰਮੀਤ ਸੋਢੀ, ਕੇਵਲ ਢਿੱਲੋਂ, ਹੈਂ, ਅਸ਼ਵਨੀ ਸ਼ੇਖੜੀ। ਇੱਥੋਂ ਹਿਸਾਬ ਲਾ ਲਓ ਜੀ ਫਿਰ ਇਹ ਤਾਂ ਲਿਸਟ ਕਿੱਡੀ ਲੰਬੀ ਆ। ਸੁਸ਼ੀਲ ਰਿੰਕੂ ਐਮਪੀ ਵੀ ਬਣ ਗਏ, ਇਹਨਾਂ ਦੀ ਪਾਰਟੀ ਛੱਡ ਕੇ ਗਏ ਸੀ, ਹੈਂ, ਜੀਪੀ ਗਏ ਤੇ ਜਾਂਦੇ ਹੀ ਟਿਕਟ ਮਿਲ ਗਈ, ਚੱਬੇਵਾਲ ਨੂੰ ਮਿਲ ਜਾਣੀ ਆ ਕਹਿੰਦੇ। ਸੋ ਅਜੇ ਹੋਰ ਲੀਡਰਾਂ ਦੇ ਜਾਣ ਦਾ ਡਰ ਖੜਾ। ਸੋ ਝਟਕੇ ਦਰ ਝਟਕੇ ਲੱਗੀ ਜਾਂਦੇ ਆ ਜੀ, ਹੈ ਨਾ। ਇੱਧਰ ਜਾਖੜ ਕਹਿੰਦੇ ਕਾਂਗਰਸ 'ਚ ਲੀਡਰਾਂ ਦਾ ਸਨਮਾਨ ਨਹੀਂ ਹੈਗਾ, ਹੈ ਨਾ, ਤੇ ਇੱਧਰ ਆਮ ਆਦਮੀ ਪਾਰਟੀ ਕਹਿੰਦੀ ਕਿ ਸਾਡੇ ਵਿਕਾਸ ਹੀ ਇੰਨਾ ਤਕੜਾ ਕਰਤਾ ਸੀ ਕਿ ਪ੍ਰਭਾਵਿਤ ਹੋ ਕੇ ਲੀਡਰ ਸਾਡੇ ਕੰਨੀ ਆਈ ਜਾਂਦੇ ਨੇ। ਕਾਂਗਰਸੀ ਪ੍ਰਧਾਨ ਵੜਿੰਗ ਹੋਰੀ ਕਹਿੰਦੇ ਨਹੀਂ ਜੀ, ਇਹ ਸਵਾਰਥੀ ਲੀਡਰ ਨੇ ਤਾਂ ਜਾ ਰਹੇ ਨੇ, ਹੈ ਨਾ। ਤੇ ਅਕਾਲੀ ਦਲ ਕਹਿੰਦਾ ਨਹੀਂ ਜੀ, ਅਸੀਂ ਤਾਂ ਸੇਵਾ ਕਰਨ ਲੱਗੇ ਹਾਂ, ਸਾਡਾ ਲੀਡਰ ਨਹੀਂ। ਪਰ ਅੱਜ ਰੌਲਾ ਇੱਕ ਵਾਰ ਪੈ ਗਿਆ ਇੱਕ ਲੀਡਰ ਦਾ। ਚਲੋ, ਇਹ ਸਭ ਦੇ ਦਰਮਿਆਨ ਪੰਜਾਬ ਦੇ ਵਿੱਚ ਪੈਰਾਮਿਲਟਰੀ ਫੋਰਸ ਦੀ ਤਾਇਨਾਤੀ ਹੋ ਗਈ ਹੈ। ਪਹਿਲੀ ਵਾਰ ਹੈ ਪੰਜਾਬ ਦੇ ਇਤਿਹਾਸ 'ਚ ਕਿ ਜਿਹੜੇ ਸਰਹੱਦੀ ਸੂਬੇ, ਸਾਡੇ ਗਵਾਂਢੀ ਸੂਬਿਆਂ ਦੇ ਨਾਲ ਜਿਹੜੀ ਸਰਹੱਦ ਸਾਡੀ ਲੱਗਦੀ ਆ, ਉੱਥੇ ਪਹਿਲੀ ਵਾਰ CCTV ਕੈਮਰੇ ਲੱਗਣ ਜਾ ਰਹੇ ਨੇ। ਚੋਣ ਜਾਬਤੇ ਦੇ ਹਵਾਲੇ ਨਾਲ ਚੋਣ ਕਮਿਸ਼ਨ ਦੀ ਹਦਾਇਤ ਤੇ ਤਾਇਨਾਤ ਫੋਰਸਾਂ ਦੇ ਕੋਲ, ਜਿੱਥੇ ਰਾਤ ਨੂੰ ਗੱਡੀਆਂ ਦੇਖਣ ਚੈੱਕ ਕਰਨ ਦੇ ਲਈ ਬੜੇ ਸਪੈਸ਼ਲ ਜੰਤਰ ਮੰਤਰ ਹੋਣਗੇ, ਉੱਥੇ ਟੈਕਨੋਲੋਜੀ ਨਵੇਂ ਅਪਡੇਟ ਹਥਿਆਰ ਹੋਣਗੇ, ਸਾਰੇ ਸਾਧਨ ਹੋਣਗੇ ਉਹਨਾਂ ਕੋਲ। ਉਹ ਤੋਂ ਇਲਾਵਾ ਕੁੱਤਿਆਂ ਦੀਆਂ ਟੀਮਾਂ ਵੀ ਉਹਨਾਂ ਨਾਲ ਤਾਇਨਾਤ ਕੀਤੀਆਂ। ਤੇ ਇਸ ਵਾਰ ਪਹਿਲੀ ਵਾਰ ਹੈ ਕਿ ਪੰਜਾਬ ਦੀ ਹੱਦ ਨਾਲ ਲੱਗਦਾ ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ, ਇੱਥੋਂ ਤੱਕ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਵੀ, ਚੰਡੀਗੜ੍ਹ ਦੇ ਨਾਲ ਜਿਹੜੀ ਹੱਦ ਲੱਗਦੀ ਹੈ ਉੱਥੇ ਵੀ ਕਹਿੰਦੇ ਜੀ ਪੈਰਾਮਿਲਟਰੀ ਫੋਰਸ ਦੀਆਂ ਟੁਕੜੀਆਂ ਤਾਇਨਾਤ ਕੀਤੀਆਂ। ਪੰਜਾਬ ਪੁਲਿਸ ਉਹਨਾਂ ਨਾਲ ਤਾਇਨਾਤ ਰਹੂਗੀ ਤੇ ਉੱਥੇ ਬਕਾਇਦਾ CCTV ਕੈਮਰੇ ਲੱਗਣਗੇ। ਗਵਾਂਢੀ ਸੂਬੇ ਚੋਂ ਆਉਣ ਵਾਲੀ, ਗਵਾਂਢੀ ਸੂਬੇ ਨੂੰ ਜਾਣ ਵਾਲੀ ਹਰ ਗੱਡੀ ਦਾ ਰਿਕਾਰਡ ਰੱਖਿਆ ਜਾਊਗਾ। ਗੱਡੀ ਦਾ ਨੰਬਰ, ਗੱਡੀ ਦੀ ਤਰੀਕ, ਗੱਡੀ ਦਾ ਸਮਾਂ, ਗੱਡੀ ਦਾ ਮਾਲਕ ਤੇ ਕੌਣ ਆਇਆ ਕੌਣ ਗਿਆ, ਉਹਦੇ ਚੈੱਕ ਹੋਊਗਾ ਸਾਰਾ ਕੁਝ, ਇਹ ਰਿਕਾਰਡ ਰੱਖਿਆ ਜਾਣਾ। ਇਹੋ ਨਹੀਂ, ਤੁਹਾਡਾ ਜੇਕਰ ਲਾਇਸੈਂਸੀ ਹਥਿਆਰ ਆ ਤਾਂ ਉਹ ਸੰਬੰਧਿਤ ਥਾਣੇ 'ਚ ਜਮ੍ਹਾਂ ਹੋਇਆ ਹੋਣਾ ਚਾਹੀਦਾ ਤੇ ਤੁਸੀਂ ਪਰ ਵਿਅਕਤੀ 50,000 ਤੋਂ ਵੱਧ ਨਕਦੀ ਲੈ ਕੇ ਨਹੀਂ ਤੁਰ ਸਕਦਾ। ਜੇਕਰ ਇਸ ਤੋਂ ਵੱਧ ਨਕਦੀ ਹੈਗੀ ਆ ਤੁਹਾਡੇ ਕੋਲ ਤਾਂ ਤੁਹਾਡੇ ਕੋਲ ਉਹਦਾ ਰਿਕਾਰਡ ਹੋਣਾ ਜ਼ਰੂਰੀ ਹੈ, ਪੁਖਤਾ ਦਸਤਾਵੇਜ਼ ਹੋਣਾ ਜ਼ਰੂਰੀ ਹੈ ਕਿ ਕਿਸ ਹਵਾਲੇ ਨਾਲ ਤੁਸੀਂ ਨਕਦੀ ਲੈ ਕੇ ਜਾ ਰਹੇ ਹੋ, ਕੀ ਉਹਦਾ ਆਧਾਰ ਹੈ। ਤੇ ਚਲੋ ਉਮੀਦਵਾਰਾਂ ਲਈ ਤਾਂ ਹੋ ਗਿਆ ਕਾਫੀ ਕੁਛ ਕਿ ਜੀ ਹਾਂ, ਸਮੋਸਾ ਕਿੰਨੇ ਦਾ, ਟੈਂਟ ਵਾਲੀ ਕੁਰਸੀ ਕਿੰਨੇ ਦੀ ਲੱਗਣੀ, ਮੇਜ਼ ਕਿੰਨੇ ਦਾ ਲੱਗਣਾ, ਛੋਲਿਆਂ ਨਾਲ ਸਮੋਸੇ ਕਿੰਨੇ ਦੇ, ਲੱਡੂ ਕਿੰਨੇ ਦੇ, ਬੂੰਦੀ ਵਾਲੇ, ਮੋਟੀ ਵਾਲੇ, ਪਤਲੀ ਵਾਲੇ, ਉਹ ਸਾਰਾ ਕੁਛ ਉਹਨਾਂ ਦਾ ਰੇਟ ਲਿਸਟਾਂ ਉਹਨਾਂ ਕੋਲ ਆ ਗਈਆਂ। ਪਰ ਉਹ ਸਾਰੀ ਪ੍ਰਕਿਰਿਆ ਦੇ ਲਈ ਉਹਨਾਂ ਨੂੰ ਇੱਕ ਵੱਖਰਾ ਖਾਤਾ ਵੀ ਖੁਲ੍ਹਾਉਣਾ ਪੈਣਾ।
ਸਰਕਾਰੀ ਗੱਡੀਆਂ ਨਹੀਂ ਵਰਤ ਸਕਦੇ, ਸਰਕਾਰੀ ਬੰਗਲਾ ਨਹੀਂ ਵਰਤ ਸਕਦੇ, ਸਰਕਾਰੀ ਸਹੂਲਤ ਨਹੀਂ ਵਰਤ ਸਕਦੇ, ਸਰਕਾਰੀ ਤਾਕਤ ਦੀ ਵਰਤੋਂ ਨਹੀਂ ਕਰ ਸਕਦੇ। ਇਹ ਕਹਿਣ ਦੀਆਂ ਗੱਲਾਂ। ਕਿਹੜੀ ਸਰਕਾਰ ਜਿਹਨੇ ਆਪਣੀ ਸਰਕਾਰੀ ਸ਼ਕਤੀਆਂ ਦੀ ਦੁਰਵਰਤੋਂ ਨਾ ਕੀਤੀ ਹੋਵੇ, ਉਹ ਵੀ ਚੋਣਾਂ 'ਚ ਹੁੰਦਾ ਆਇਆ, ਹੋ ਰਿਹਾ। ਇਹ ਸਾਰੀਆਂ ਹਦਾਇਤਾਂ ਉਹਨਾਂ ਨੂੰ ਹੋ ਗਈਆਂ। ਤੇ ਇੱਧਰ ਚੋਣ ਕਮਿਸ਼ਨ ਕਹਿੰਦਾ ਜੀ ਅਸੀਂ ਪੰਜਾਬ ਦੇ ਉਹਨਾਂ ਸਰਹੱਦੀ ਜ਼ਿਲ੍ਹਿਆਂ ਨੂੰ ਸਪੈਸ਼ਲ ਟੀਮਾਂ ਲਾਈਆਂ ਨੇ, 25 ਤੋਂ ਵੱਧ ਟੁਕੜੀਆਂ ਉੱਥੇ ਤੈਨਾਤ ਕੀਤੀਆਂ ਨੇ, ਕਿਉਂਕਿ ਗਵਾਂਢੀ ਮੁਲਕ ਪਾਕਿਸਤਾਨ ਨਾਲ ਲੱਗਦੀ ਹੈ ਸਾਡੀਆਂ ਸਰਹੱਦਾਂ ਇਹਨਾਂ ਜ਼ਿਲ੍ਹਿਆਂ ਦੀਆਂ ਜਾਂ ਇਹਨਾਂ ਸ਼ਹਿਰਾਂ ਦੀਆਂ। ਉੱਥੇ ਕਹਿੰਦੇ 25 ਤੋਂ ਵੱਧ ਟੁਕੜੀਆਂ ਤੈਨਾਤ ਕੀਤੀਆਂ, ਕਿਉਂਕਿ ਜੀ ਇਹ ਅਤੀ ਸੰਵੇਦਨਸ਼ੀਲ ਇਲਾਕਾ ਹੈ ਤੇ ਇਹਦੇ ਰਾਹੀਂ ਨਸ਼ਾ, ਹਥਿਆਰ ਹੈ, ਪੰਜਾਬ ਦਾ ਮਾਹੌਲ ਵਿਗਾੜਨ ਦੀਆਂ ਕੋਸ਼ਿਸ਼ਾਂ ਇੱਥੋਂ ਹੋ ਸਕਦੀਆਂ। ਸੋ ਇਸ ਦੇ ਲਈ ਕਹਿੰਦੇ ਜੀ ਬਕਾਇਦਾ ਤੌਰ ਤੇ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ, ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਤਰਨਤਾਰਨ, ਬਟਾਲਾ, ਇਹਨਾਂ ਸਾਰਿਆਂ 'ਚ ਉਚੇਚੇ ਤੌਰ ਤੇ ਪੈਰਾਮਿਲਟਰੀ ਫੋਰਸ ਲਾਈ ਹੈ ਤੇ ਉਹਦੇ ਨਾਲ ਫਿਰ ਪੰਜਾਬ ਪੁਲਿਸ ਦੀਆਂ ਟੁਕੜੀਆਂ ਲਾਈਆਂ। ਤੇ ਕਹਿੰਦੇ ਜੀ ਇਹ ਸਾਰੀ ਤੈਨਾਤੀ ਕੀਤੀ ਗਈ ਹੈ ਤੇ 24 ਘੰਟੇ ਉਹ ਨਿਗਰਾਨੀ ਹੋਣਗੀਆਂ, ਰੋਟੇਸ਼ਨ 'ਚ ਟੀਮਾਂ ਬਦਲਦੀਆਂ ਰਹਿਣਗੀਆਂ, ਗੱਡੀਆਂ ਦਾ ਸਾਰਾ ਰਿਕਾਰਡ ਰੱਖਣਾ ਹੈ ਤੇ ਸਾਰੇ ਇਸ ਹਵਾਲੇ ਨਾਲ ਕਿ ਤਾਂ ਕਿ ਕੁਝ ਵੀ ਊਚ ਨੀਚ ਨਾ ਹੋ ਜਾਵੇ। ਸੋ ਜਦੋਂ ਮੈਨੂੰ ਇਹ ਲੱਗਿਆ ਕਿ ਸਾਰੀ ਤੈਨਾਤੀ ਚਾਹੇ ਉਹ ਗਵਾਂਢੀ ਸੂਬਿਆਂ ਵਾਲੀ ਸਰਹੱਦ ਤੇ ਹੈ ਤੇ ਚਾਹੇ ਗਵਾਂਢੀ ਮੁਲਕ ਵਾਲੀ ਸਰਹੱਦ ਤੇ ਹੈ, ਇਹਦੇ ਵਿੱਚੋਂ ਫਿਰ ਕਹਿੰਦੇ ਜੀ ਜਿਹੜੇ ਸ਼ਰਾਰਤੀ ਤੱਤ ਹੋਣਗੇ ਉਹ ਵੀ ਫੜਾਂਗੇ, ਜਿਹੜਾ ਨਸ਼ਾ ਫੜਿਆ ਜਾਊ, ਪੈਸਾ ਫੜਿਆ ਜਾਊ ਉਹ ਵੀ। ਤੇ ਮੈਂ ਪਿਛਲੀ ਵਾਰ ਵਾਲੀ ਚੈੱਕ ਕਰ ਰਿਹਾ ਸੀ 2019 ਦੇ ਹਵਾਲੇ ਨਾਲ ਕਿ ਦੇਖਾਂ ਸੀ ਕੀ ਕੀ ਫੜਿਆ। ਕਹਿੰਦੇ ਜੀ 2019 ਦੇ ਵਿੱਚ ਅਸੀਂ 283 ਕਰੋੜ ਦੀ ਤਾਂ ਡਰੱਗ ਫੜੀ ਹੈ, ਨਸ਼ੇ ਵਾਲੀਆਂ ਚੀਜ਼ਾਂ ਫੜੀਆਂ, 283 ਕਰੋੜ ਡਰੱਗ, ਸ਼ਰਾਬ, ਹੋਰ ਨਸ਼ੀਲੇ ਪਦਾਰਥ, ਸਾਰਾ ਕੁਝ 283 ਕਰੋੜ 2019 ਦੇ ਵਿੱਚ। ਇਹੀ ਨਹੀਂ, 32 ਕਰੋੜ ਨਗਦ ਫੜਿਆ, 32 ਕਰੋੜ 7 ਲੱਖ ਤੋਂ ਵੱਧ ਕੈਸ਼ ਫੜਿਆ ਗਿਆ 2019 ਦੀਆਂ ਚੋਣਾਂ ਦੇ ਦੌਰਾਨ, ਲੋਕ ਸਭਾ ਚੋਣਾਂ ਦੀ ਗੱਲ ਕਰ ਰਿਹਾ ਮੈਂ। ਇਸੇ ਤਰ੍ਹਾਂ 23 ਕਰੋੜ ਦਾ ਸੋਨਾ ਫੜਿਆ ਗਿਆ ਸੀ ਜਦ 145 ਬਿਨਾਂ ਲਾਇਸੈਂਸੀ ਹਥਿਆਰ ਫੜੇ ਗਏ ਸੀ ਤੇ 1321 ਲੋਕਾਂ ਦੇ ਉੱਤੇ ਪਰਚੇ ਦਰਜ ਹੋਏ ਸੀ ਇਹ ਸਾਰੀ ਘਟਨਾ ਕਰਨ ਦੇ ਹਵਾਲੇ ਨਾਲ। ਸੋ ਇਸ ਵਾਰ ਕਹਿੰਦੇ ਜੀ ਪਹਿਲਾਂ ਹੀ ਆਪਣੇ ਹਥਿਆਰ ਹਥਿਊਰ ਜਮ੍ਹਾਂ ਕਰਾ ਦਿਓ, ਨਸ਼ੇ ਵਾਲੀਆਂ ਚੀਜ਼ਾਂ ਤੋਂ ਬਚੋ, ਕੈਸ਼ ਕੁਸ਼ ਲੈ ਕੇ ਜ਼ਿਆਦਾ ਨਾ ਚੱਲਿਓ। ਤੇ ਵੈਸੇ ਚਿਹਰਿਆਂ ਦੀ ਵੀ, ਬੋਰਡਾਂ ਦੇ ਉੱਤੋਂ ਚਿਹਰੇ ਉਤਾਰਨ ਦੀ, ਸੜਕਾਂ ਤੋਂ, ਕੰਧਾਂ ਤੋਂ, ਬੈਨਰਾਂ ਤੋਂ ਹਟਾਉਣ ਦੀ ਉਹ ਕਵਾਇਦ ਸ਼ੁਰੂ ਹੋ ਗਈ ਹੈ। 20,000 ਤੋਂ ਵੱਧ ਚੋਣ ਕਮਿਸ਼ਨ ਦੀ ਹਦਾਇਤ ਤੇ ਪੰਜਾਬ ਦੇ ਖੰਭਿਆਂ ਤੇ, ਕੰਧਾਂ ਤੇ, ਐਨ ਰੱਸੀਆਂ ਨਾਲ ਚੌਂਕ ਚੌਰਾਹਿਆਂ 'ਚ ਟੰਗੇ ਪੋਸਟਰ, ਬੈਨਰ, ਹੋਰਡਿੰਗ ਲਾਏ ਜਾ ਰਹੇ ਨੇ। ਤੁਹਾਨੂੰ ਯਾਦ ਹੋਣਾ ਪੰਜਾਬ 'ਚ ਇੱਕ ਵਾਰ ਐਂਬੂਲੈਂਸਾਂ ਤੱਕ ਤੇ ਫੋਟੋਆਂ ਢੱਕਣੀਆਂ ਪੈ ਗਈਆਂ ਸੀ। ਸੋ ਇਸ ਲਈ ਇਸ ਵਾਰ ਦੇਖਦੇ ਹਾਂ ਕਿੱਥੇ ਕਿੱਥੇ ਫੋਟੋਆਂ ਢੱਕੀਆਂ ਜਾਂਦੀਆਂ ਨੇ। ਪਰ ਫਿਲਹਾਲ ਜਿਹੜੇ ਬੈਨਰ ਬੋਰਡ ਲੀਡਰਾਂ ਦੇ ਲੱਗੇ ਸੀ, ਪ੍ਰਚਾਰ ਵਾਲੇ ਸੀ, ਵਧਾਈਆਂ ਵਾਲੇ ਸੀ, ਆਪਣੇ ਦਾਅਵੇ ਵਾਲੇ ਸੀ, ਉਹ ਸਾਰਿਆਂ ਦੇ ਵਿੱਚੋਂ ਕਹਿੰਦੇ ਜੀ 20,000 ਤੋਂ ਵੱਧ ਲਾਹ ਲਏ ਗਏ ਨੇ ਤੇ ਅਜੇ ਵੀ 2-3 ਹਜ਼ਾਰ ਦੀ ਗਿਣਤੀ ਹੋਰ ਹੈਗੀ ਹੈ ਜਿਹੜੇ ਲਾਹੇ ਜਾਣੇ ਨੇ। ਚਲੋ, ਬਾਕੀ ਚੋਣ ਪ੍ਰੋਗਰਾਮ ਦਾ ਐਲਾਨ ਹੋ ਚੁੱਕਿਆ ਜੀ। ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਵੋਟਾਂ 1 ਜੂਨ ਨੂੰ ਪੈਣੀਆਂ, 19 ਅਪ੍ਰੈਲ ਨੂੰ ਪਹਿਲਾ ਗੇੜ ਹੈ ਵੋਟਾਂ ਦਾ ਤੇ ਸੱਤਵਾਂ ਗੇੜ, ਆਖਰੀ ਗੇੜ ਪੰਜਾਬ 'ਚ ਜਦੋਂ 1 ਜੂਨ ਨੂੰ ਵੋਟਾਂ ਪੈਣੀਆਂ। ਤੇ ਪਰ ਉਹਦੇ ਲਈ ਨਾਮਜ਼ਦਗੀਆਂ 7 ਤਰੀਕ ਤੋਂ ਲੈ ਕੇ 14 ਮਈ ਤੱਕ।
7 ਮਈ ਤੋਂ 14 ਮਈ ਤੱਕ ਨਾਮਜ਼ਦਗੀਆਂ ਨੇ। 15 ਨੂੰ ਪੜਤਾਲ ਹੋਣੀ ਹੈ ਕਾਗਜ਼ ਪੱਤਰਾਂ ਦੀ। ਜਿਹੜੇ ਦਰੁਸਤ ਪਾਏ ਗਏ, ਉਹਨਾਂ ਚੋਂ ਫਿਰ 17 ਮਈ ਤੱਕ ਉਹ ਨਾਮ ਵਾਪਸ ਲੈ ਸਕਦੇ ਨੇ ਤੇ ਉਹ ਤੋਂ ਬਾਅਦ ਫਿਰ ਪ੍ਰਕਿਰਿਆ ਸ਼ੁਰੂ ਹੈ। 1 ਨੂੰ ਵੋਟਾਂ ਤੇ 4 ਨੂੰ ਨਤੀਜੇ ਤੇ ਫੈਸਲਾ ਪੰਜਾਬ ਦੇ ਹੱਥ। ਚਲੋ, ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।